ਪੰਚਾਇਤੀ ਚੋਣਾਂ ਨੂੰ ਲੈ ਕੇ ਪੰਜਾਬ ਸਰਕਾਰ ਦਾ ਔਰਤਾਂ ਦੇ ਲਈ ਵੱਡਾ ਫੈਸਲਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ Public Update Tv, ਮੈਂ ਹਾਂ ਨੇਹਾ ਸ਼ਰਮਾ। ਇਸ ਵਕਤ ਦੀ ਖਬਰ ਪੰਜਾਬ ਦੇ ਵਿੱਚੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਪੰਜਾਬ ਸਰਕਾਰ ਨੇ ਪੰਜਾਬ ਦੇ ਵਿੱਚ ਹੋਣ ਵਾਲੀਆਂ ਪੰਚਾਇਤੀ ਚੋਣਾਂ ਨੂੰ ਲੈ ਕੇ ਔਰਤਾਂ ਦੇ ਲਈ ਇੱਕ ਵੱਡਾ ਐਲਾਨ ਕੀਤਾ ਹੈ। ਪੰਜਾਬ ਸਰਕਾਰ ਨੇ ਇਹ ਐਲਾਨ ਕੀਤਾ ਹੈ ਕਿ ਪੰਜਾਬ ਦੇ ਵਿੱਚ ਹੋਣ ਵਾਲੀਆਂ ਪੰਚਾਇਤੀ ਚੋਣਾਂ ਦੇ ਵਿੱਚ ਪੰਜਾਹ ਫੀਸਦੀ ਸੀਟਾਂ ਔਰਤਾਂ ਦੇ ਲਈ ਰਿਜ਼ਰਵ ਹੋਣਗੀਆਂ। ਪੰਜਾਬ ਸਰਕਾਰ ਦੇ ਦੁਆਰਾ ਲਿੱਤੇ ਗਏ ਇਹ ਫੈਸਲੇ ਦਾ ਔਰਤਾਂ ਸਵਾਗਤ ਕਰ ਰਹੀਆਂ ਨੇ। ਔਰਤਾਂ ਕਹਿ ਰਹੀਆਂ ਨੇ ਕਿ ਅਸੀਂ ਹਰ ਖੇਤਰ ਦੇ ਵਿੱਚ ਸਫਲਤਾ ਪ੍ਰਾਪਤ ਕਰ ਰਹੇ ਹਾਂ, ਜਿਸ ਦੇ ਚੱਲਦਿਆਂ ਪੰਜਾਬ ਸਰਕਾਰ ਦਾ ਇਹ ਫੈਸਲਾ ਜੋ ਹੈ ਬਹੁਤ ਹੀ ਜ਼ਿਆਦਾ ਵੱਡੀ, ਬਹੁਤ ਹੀ ਜ਼ਿਆਦਾ ਅਹਿਮ ਭੂਮਿਕਾ ਨਿਭਾਉਂਦਾ ਹੈ। ਤੁਹਾਨੂੰ ਦੱਸ ਦਈਏ ਕਿ ਜੇਕਰ ਗੱਲ ਕਰੀਏ ਇਕੱਲੇ ਜਲੰਧਰ ਦੀ, ਇਕੱਲੇ ਜਲੰਧਰ ਦੇ ਵਿੱਚ ਲਗਭਗ ਸਾਢੇ ਨੌ ਸੌ ਪਿੰਡ ਨੇ, ਜਿਨ੍ਹਾਂ ਦੇ ਵਿੱਚੋਂ ਲਗਭਗ ਅੱਧੇ ਪਿੰਡਾਂ ਦੀਆਂ ਔਰਤਾਂ ਸਰਪੰਚ ਬਣਨਗੀਆਂ। ਪੰਜਾਬ ਸਰਕਾਰ ਦੇ ਇਹ ਫੈਸਲੇ ਦੇ ਕਾਰਨ ਪਿੰਡਾਂ ਦੇ ਵਿੱਚ ਔਰਤ ਨੇਤਾ ਦੀ ਕਮੀ ਮਹਿਸੂਸ ਹੋਣ ਲੱਗ ਗਈ ਹੈ। ਜੇਕਰ ਗੱਲ ਕਰੀਏ ਜਲੰਧਰ ਈਸਟ ਬਲਾਕ ਦੀ, ਤਾਂ ਜਲੰਧਰ ਈਸਟ ਬਲਾਕ ਦੇ ਵਿੱਚ ਲਗਭਗ ਅਠੱਤਰ ਪਿੰਡ ਨੇ, ਜਿਨ੍ਹਾਂ ਦੇ ਵਿੱਚੋਂ ਬਾਈ ਪਿੰਡ ਐਸਸੀ ਵਰਗ ਦੀਆਂ ਔਰਤਾਂ ਦੇ ਲਈ ਰਿਜ਼ਰਵ ਕਰ ਦਿੱਤੇ ਗਏ ਨੇ, ਸਤਾਰਾਂ ਪਿੰਡ ਸਮਾਨਿਆ ਵਰਗ ਦੀਆਂ ਔਰਤਾਂ ਦੇ ਲਈ ਰਿਜ਼ਰਵ ਨੇ ਤੇ ਬਚੇ ਹੋਏ ਸਤਾਰਾਂ ਪਿੰਡ ਜਨਰਲ ਵਰਗ ਦੀਆਂ ਔਰਤਾਂ ਦੇ ਲਈ ਰਿਜ਼ਰਵ ਨੇ। ਇਸੇ ਤਰ੍ਹਾਂ ਦੀਆਂ ਜਾਣਕਾਰੀਆਂ ਤੇ ਖਬਰਾਂ ਦੇ ਲਈ ਜੁੜੇ ਰਹੋ Public Update Tv ਦੇ ਨਾਲ। ਧੰਨਵਾਦ।